ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦਿੱਲੀ ਕਟੜਾ ਐਕਸਪ੍ਰੈਸਵੇ ਕਾਫੀ ਚਰਚਾ ਦੇ ਵਿੱਚ ਹੈ। ਕਾਰਨ ਇਹ ਹੈ ਕਿ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਮੁੱਦੇ ਦੇ ਉੱਤੇ ਦਿਲਚਸਪੀ ਲੈਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਇਸ ਮਸਲੇ ਦਾ ਹੱਲ ਕੱਢਣ ਲਈ ਉਹਨਾਂ ਨੇ ਹੁਣ ਕਮਾਨ ਸੰਭਾਲ ਲਈ ਹੈ। ਕਿਸਾਨ ਜ਼ਮੀਨਾਂ ਅਕਵਾਇਰ ਕਰਨ ਨੂੰ ਲੈ ਕੇ ਮੋਰਚਾ ਖੋਲ੍ਹਣ ਦੀ ਤਿਆਰੀ ਦੇ ਵਿੱਚ ਨੇ ਤੇ ਦੂਜੇ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਇਸ ਪ੍ਰੋਜੈਕਟ ਨੂੰ ਪੂਰਾ ਕਰਵਾਉਣ ਜਾ ਰਹੇ ਹਾਂ। ਇਸ ਮਾਮਲੇ ਨੂੰ ਲੈ ਕੇ ਬਲਦੇਵ ਸਿੰਘ ਸਿਰਸਾ ਜੋ ਕਿਸਾਨ ਆਗੂ ਨੇ, ਉਹਨਾਂ ਦੇ ਨਾਲ ਅਸੀਂ ਫੋਨ ਦੇ ਉੱਤੇ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਸੁਣਾਉਣੇ ਉਹਨਾਂ ਦਾ ਕੀ ਕਹਿਣਾ ਹੈ।
ਸਿਰਸਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਵੀ ਵਿਕਾਸ ਕਾਰਜ ਚੱਲ ਰਹੇ ਨੇ, ਸੜਕੀ ਮਾਰਗ ਬਣਾਏ ਜਾ ਰਹੇ ਨੇ ਤੇ ਉਹਦੇ ਵਿੱਚ ਖਾਸ ਤੌਰ ਦੇ ਉੱਤੇ ਇੱਕ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਹਾਈਵੇ ਬਣ ਰਿਹਾ ਹੈ, ਉਹਨੂੰ ਲੈ ਕੇ ਥੋੜ੍ਹਾ ਜਿਹਾ ਅੜਿੱਕਾ ਇਹ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਉਹਦੇ ਵਿੱਚ ਆਉਂਦੀਆਂ ਨੇ, ਜ਼ਮੀਨਾਂ ਅਕਵਾਇਰ ਕੀਤੀਆਂ ਜਾਣੀਆਂ ਨੇ, ਪਰ ਰੇਟ ਨੂੰ ਲੈ ਕੇ ਤੇ ਹੋਰਨਾਂ ਮੁੱਦਿਆਂ ਨੂੰ ਲੈ ਕੇ ਰੇੜਕਾ ਬਰਕਰਾਰ ਹੋ ਗਿਆ ਹੈ।
ਜੀ।
ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਸ ਮਸਲੇ ਨੂੰ ਹੱਲ ਕਰਨ ਲਈ ਕਹਿੰਦੇ ਕਮਾਨ ਸੰਭਾਲ ਲਈ ਹੈ, ਕੱਲ੍ਹ ਮੀਟਿੰਗ ਵੀ ਕੀਤੀ ਹੈ ਤੇ ਉਸ ਮੀਟਿੰਗ ਦੇ ਵਿੱਚ ਅਧਿਕਾਰੀਆਂ ਨੂੰ ਵੀ ਕਈ ਤਰ੍ਹਾਂ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ ਵੀ ਇਸ ਟੀਚੇ ਨੂੰ ਆਪਾਂ ਰਲ ਮਿਲ ਕੇ ਪੂਰਾ ਕਰਾਈਏ ਤੇ ਕਿਸਾਨਾਂ ਨਾਲ ਵੀ ਕਹਿੰਦੇ ਮੈਂ ਆਪਣੇ ਪੱਧਰ ਦੇ ਉੱਤੇ ਗੱਲਬਾਤ ਕਰੂੰਗਾ, ਜਿਨ੍ਹਾਂ ਨੂੰ ਮੁਆਵਜ਼ਾ ਮਿਲ ਗਿਆ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹ ਕਿੰਨੀ ਕੁ ਸਾਰੀ ਸ਼ਨਾਖਤ ਕਰਾਂਗੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ।
ਜੀ।
ਗੱਲ ਇਹ ਹੈ ਕਿ ਮੁੱਖ ਮੰਤਰੀ ਨੂੰ ਅੱਜ ਯਾਦ ਆਇਆ,
ਜੀ।
ਇਹ ਕਿੰਨੇ ਲੰਬੇ ਸਮੇਂ ਤੋਂ ਜਿਹੜਾ ਮਸਲਾ ਇਹ ਅੜਕਿਆ ਹੋਇਆ ਹੈ ਔਰ ਜਿਹੜੀ ਇਹ ਭਾਰਤਮਾਲਾ ਪ੍ਰੋਜੈਕਟ ਜਿਹੜਾ ਇਹ ਬਣ ਰਿਹਾ ਹੈ, ਇਹਦਾ ਆਮ ਲੋਕਾਂ ਨੂੰ ਤੇ ਸਾਨੂੰ ਕੋਈ ਫਾਇਦਾ ਨਹੀਂ।
ਜੀ। ਜੀ।
ਪੰਜਾਬ ਦੀ ਇੱਕ ਉਹ ਉਪਜਾਊ ਜ਼ਮੀਨ ਆ ਜਿਸ ਪੰਜਾਬ ਦੇ ਕਿਸਾਨਾਂ ਨੇ ਇਸ ਜ਼ਮੀਨ ਦੇ ਵਿੱਚੋਂ ਅਨਾਜ ਪੈਦਾ ਕਰਕੇ ਦੇਸ਼ ਨੂੰ ਆਪਣੇ ਪੈਰਾਂ ਸਿਰ ਖੜਾ ਕੀਤਾ, ਤੇ ਉਸ ਪੰਜਾਬ ਦੀ ਇਹ ਜਿਹੜੀ ਜ਼ਮੀਨ ਹੈ, ਉਪਜਾਊ ਜ਼ਮੀਨ, ਇਹ ਭਾਰਤਮਾਲਾ ਪ੍ਰੋਜੈਕਟ ਜਿਹੜਾ ਇੰਨੀਆਂ ਰੋਡਾਂ ਬਣੀਆਂ ਹੋਈਆਂ ਨੇ, ਇਸ ਰੋਡ ਦਾ ਫਾਇਦਾ ਕੀ, ਨੁਕਸਾਨ ਕਿੰਨੇ ਨੇ?
ਜੀ। ਜੀ।
ਨੁਕਸਾਨਾਂ ਦੀ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ ਜਿੰਨੇ ਨੁਕਸਾਨ ਨੇ।
ਜੀ।
ਹੁਣ ਮੰਨ ਲਓ ਕਿ ਮੇਰੀ ਚਾਰ ਏਕੜ ਜ਼ਮੀਨ ਹੈ,
ਜੀ।
ਦੋ ਏਕੜ ਮੇਰੀ ਜਿਹੜੀ ਜ਼ਮੀਨ ਆ ਉਹ ਆ ਗਈ ਆ ਸੜਕ ਦੇ ਵਿੱਚ,
ਹੂੰ।
ਇੱਕ ਏਕੜ ਮੇਰੀ ਜ਼ਮੀਨ ਇੱਕ ਪਾਸੇ ਆ ਤੇ ਇੱਕ ਏਕੜ ਜ਼ਮੀਨ ਮੇਰੀ ਦੂਸਰੇ ਪਾਸੇ ਆ।
ਜੀ।
ਹੁਣ ਮੈਂ ਟਿਊਬਵੈੱਲ ਕਿੱਥੋਂ ਲਾਵਾਂਗਾ, ਪਾਣੀ ਕਿੱਥੋਂ ਪਹੁੰਚਾਵਾਂਗਾ, ਦੋਵੇਂ ਪਾਸਿਆਂ 'ਚ ਪਾਣੀ ਕਿਵੇਂ ਪਹੁੰਚਾਵਾਂਗਾ, ਦੋਵੇਂ ਪਾਸੇ ਮੈਂ ਉਸ ਜ਼ਮੀਨ ਦੇ ਵਿੱਚ ਆਪਣੀ ਜਿਹੜੀ ਆ ਉਹ ਖੇਤੀ ਕਿਵੇਂ ਕਰ ਸਕਾਂਗਾ?
ਹੂੰ ਬਿਲਕੁਲ। ਜੀ।
ਕਿਉਂਕਿ ਇਸ ਸੜਕ ਦੇ ਉੱਤੋਂ ਦੀ ਇਹ ਤੇ ਹੈ ਨਹੀਂ ਨਾ ਕੋਈ ਬੰਦਾ ਕੋਈ ਉੱਤੋਂ ਦੀ ਟੱਪ ਜਾਊਗਾ।
ਹੂੰ।
ਇੰਨੀਆਂ ਉੱਚੀਆਂ ਤੇਰਾਂ ਤੇਰਾਂ ਫੁੱਟ, ਪੰਦਰਾਂ ਪੰਦਰਾਂ ਫੁੱਟ ਉੱਚੀਆਂ ਜਿਹੜੀਆਂ ਤੇਰਾਂ ਫੁੱਟ ਉੱਚੀਆਂ ਸੜਕਾਂ ਬਣਾਤੀਆਂ ਨੇ, ਔਰ ਇਹ ਸੜਕਾਂ ਬਣਾਉਣ ਦੇ ਨਾਲ ਜਿੱਥੇ ਇਹ ਜਿਹੜੀਆਂ ਜ਼ਮੀਨਾਂ ਨੇ ਹੁਣ ਉਹਨਾਂ ਨੇ ਜ਼ਮੀਨ ਦੀ ਜਿਹੜੀ ਕੀਮਤ ਆ ਉਹ ਵੀ ਪੂਰੀ ਨਹੀਂ ਦਿੱਤੀ ਤੇ ਦੋ ਕਿੱਲਿਆਂ ਦੀ ਦਿੱਤੀ ਆ, ਤੇ ਜਿਹੜੇ ਦੋ ਕਿੱਲੇ ਸਾਈਡਾਂ ਤੇ ਰਹਿ ਗਏ ਉਹ ਕਿਹੜੇ ਖਾਤੇ 'ਚ ਗਏ?
ਹੂੰ। ਜੀ।
ਫਿਰ ਇਹ ਜਿਹੜੀਆਂ ਸੜਕਾਂ ਨੇ
ਹੂੰ
ਇਹ ਦੱਖਣ ਤੋਂ ਉੱਤਰ ਵੱਲ ਨੂੰ ਬਣ ਰਹੀਆਂ ਨੇ,
ਜੀ।
ਔਰ ਜਦੋਂ ਦੱਖਣ ਤੇ ਉੱਤਰ ਵੱਲ ਨੂੰ ਬਣ ਰਹੀਆਂ ਤੇ ਜਦੋਂ ਬਰਸਾਤਾਂ ਹੋਣਗੀਆਂ ਪੂਰਬ ਤੋਂ ਪੱਛਮ ਵੱਲ ਨੂੰ ਪਾਣੀ ਆਏਗਾ,
ਜੀ।
ਔਰ ਉਹ ਜਦੋਂ ਪਾਣੀ ਆਇਆ ਤੇ ਜਿਹੜਾ ਪਿਛਲੇ ਸਾਲ ਸਾਡਾ ਨੁਕਸਾਨ ਹੋਇਆ ਪੰਜਾਬ ਦੇ ਕਿਸਾਨਾਂ ਦਾ, ਉਹਦਾ ਮੁੱਖ ਕਾਰਨ ਇਹ ਸੜਕਾਂ ਸਨ।
ਜੀ।
ਅਸੀਂ ਇਹ ਗੱਲ ਕਹੀ ਸੀ ਵੀ ਇਹ ਸੜਕਾਂ ਬਣਾਓ, ਭਈ ਤੁਸੀਂ ਇਹ ਸੜਕਾਂ ਜਿਹੜੀਆਂ ਨੇ ਪਿੱਲਰ ਕੱਢ ਕੇ ਉਹਨਾਂ ਪਿੱਲਰਾਂ ਦੇ ਉੱਤੇ ਸੜਕਾਂ ਬਣਾ ਲਓ।
ਹੂੰ ਜੀ।
ਉਹਦੇ ਨਾਲ ਇੱਕ ਤੇ ਜਿਹੜੀ ਜਿਹੜੀ ਚਾਰ ਏਕੜ ਮੇਰੀ ਜ਼ਮੀਨ ਦੋ ਸੜਕ 'ਚ ਆ ਗਈ ਤੇ ਦੋ ਇੱਕ ਉਧਰ ਹੈਗੀ ਇੱਕ ਉਧਰ ਹੈਗੀ, ਮੈਂ ਇੱਕ ਤੇ ਆਪਣੀ ਜ਼ਮੀਨ 'ਚ ਆਵਾਜਾਈ ਮੇਰੀ ਉਹ ਆਉਂਦੀ ਜਾ, ਮੈਨੂੰ ਕੋਈ ਰਸਤੇ ਦੀ ਦਿੱਕਤ ਨਹੀਂ ਆਵੇਗੀ।
ਜੀ।
ਦੂਸਰਾ ਮੈਨੂੰ ਜਿਹੜਾ ਇਹ ਜਿਹੜਾ ਪਾਣੀ ਦਾ ਜਿਹੜਾ ਨੁਕਸਾਨ ਹੁੰਦਾ ਉਹ ਉਹ ਨਹੀਂ ਹੋਏਗਾ।
ਹੂੰ
ਤੀਸਰੀ ਗੱਲ ਇਹ ਹੈ ਕਿ ਸਾਨੂੰ ਜਿਹੜੀਆਂ ਕੀਮਤਾਂ ਨੇ ਉਹ ਤਾਂ ਪੂਰੀਆਂ ਮਿਲਣੀਆਂ ਚਾਹੀਦੀਆਂ ਨੇ। ਇੱਥੇ ਤਾਂ ਖਾ ਗਏ ਇਹਨਾਂ ਦੇ ਅਫਸਰ ਹੀ। ਇਹਨਾਂ ਨੇ ਕੀ ਕੀਤਾ ਕਿ ਇਹਨਾਂ ਨੇ ਜਿਹੜੀਆਂ ਵੇਖਿਆ ਨਾ ਵੀ ਆਹ ਜ਼ਮੀਨ ਹੁਣ ਮੇਰੀ ਜ਼ਮੀਨ ਜਿਹੜੀ ਆ ਉਹ ਸੜਕ 'ਚ ਆਉਣੀ ਆ, ਮੈਨੂੰ ਪਤਾ ਨਹੀਂ,
ਜੀ। ਜੀ।
ਤੇ ਮੇਰੀ ਜ਼ਮੀਨ ਜਿਹੜੀ ਆ ਇਹ ਉਹ ਐਮ ਐਲ ਏ ਨੇ ਜਾਂ ਐਸ ਡੀ ਐਮ ਨੇ, ਇਹਨਾਂ ਨੇ ਰਲ ਕੇ ਤੇ ਕਿਸੇ ਆਪਣੇ ਚਹੇਤਿਆਂ ਦੇ ਨਾਲ ਉਹਦੀਆਂ ਰਜਿਸਟਰੀਆਂ ਕਰਾ ਲਈਆਂ।
ਜੀ।
ਉਹ ਰਜਿਸਟਰੀਆਂ ਕਰਾਉਣ ਤੋਂ ਬਾਅਦ ਉਹਨਾਂ ਦੀ ਜਿਹੜੀ ਉਹ 'ਚ ਮੈਨੂੰ ਤੇ ਮਿਲੀ ਕੀਮਤ ਬਹੁਤ ਥੋੜ੍ਹੀ, ਤੇ ਉਹਦੀ ਜਿਹੜੀ ਜ਼ਿਆਦਾ ਕੀਮਤ ਸੀ ਉਹਦੀਆਂ ਵੱਧ ਕੀਮਤਾਂ ਬਣਾ ਕੇ ਤੇ ਇਹ ਆਪ ਲੈ ਕੇ ਉਹਦੇ ਤਰਨ ਤਾਰਨ ਆ ਅੰਮ੍ਰਿਤਸਰ ਦੇ ਵਿੱਚ ਮੇਰੇ ਥਾਂ ਥਾਂ ਦੇ ਉੱਤੇ ਇਹ ਰੌਲੇ ਪੈ ਰਹੇ ਨੇ।
ਹੂੰ
ਸੋ ਸਭ ਤੋਂ ਪਹਿਲਾਂ ਮੁੱਖ ਮੰਤਰੀ ਨੂੰ ਇਹ ਚਾਹੀਦਾ ਹੈ ਕਿ ਉਹ ਕਿਸਾਨਾਂ ਦੀ ਨਿਸ਼ਾਨਦੇਹੀ, ਕਿਹੜੇ ਕਿਸਾਨ ਦੀ ਕਿੰਨੀ ਜ਼ਮੀਨ ਆ ਰਹੀ ਆ ਔਰ ਉਹਦੀ ਜ਼ਮੀਨ ਦੋ ਸਾਈਡਾਂ ਤੇ ਕਿੰਨੀ ਬਚਦੀ ਆ, ਬਾਕੀ ਜੇ ਕਿਸੇ ਦੀ ਕਨਾਲ ਰਹਿ ਗਈ, ਦੋ ਕਨਾਲ ਰਹਿ ਗਈ, ਉਹ ਜ਼ਮੀਨ ਤਾਂ ਖਤਮ ਹੋ ਗਈ ਉਹਦੀ।
ਜੀ। ਹੂੰ ਹੂੰ ਬਿਲਕੁਲ।
ਸੋ ਇਸ ਕਰਕੇ ਇਹ ਬਹੁਤ ਵੱਡਾ ਗੰਭੀਰ ਮਸਲਾ ਹੈ। ਇਹਦੇ ਤੇ ਪਹਿਲਾਂ ਸਾਨੂੰ ਜਿਹੜਾ ਹੈ ਉਹ ਫਰਜ਼ ਇਹ ਬਣਦਾ ਸੀ ਮੁੱਖ ਮੰਤਰੀ ਦਾ। ਅੱਜ ਮੁੱਖ ਮੰਤਰੀ ਨੂੰ ਚੇਤਾ ਆਇਆ ਕਿ ਸਾਡਾ ਵੀ ਕਰਾਂ। ਮੁੱਖ ਮੰਤਰੀ ਅੱਜ ਤੱਕ ਤਾਂ ਸੜਕਾਂ ਖੁਲ੍ਹਾਉਣ ਵਾਲੇ ਪਾਸੇ ਵੀ ਨਹੀਂ ਆਇਆ।
ਜੀ।
ਜੇ ਮੁੱਖ ਮੰਤਰੀ ਇਹ ਚਾਹੁੰਦਾ ਹਰਿਆਣੇ ਦੇ ਵਿੱਚ ਜਿਹੜਾ ਹੁਣ ਨਾਕਾ ਤੁਸੀਂ ਵੇਖੋ ਵੀ ਜਿਹੜਾ ਆਹ ਨਾਕਾ ਲੱਗਾ ਹੈ, ਪੁਲਿਸ ਨਾਕਾ ਲੱਗਾ, ਬੈਰੀਕੇਡ ਜਿਹੜਾ ਲੱਗਾ ਸ਼ੰਭੂ ਬਾਰਡਰ ਦੇ ਉੱਤੇ, ਉਹ ਸਾਡੇ ਪੰਜਾਬ ਦੀ ਧਰਤੀ 'ਚ ਹੈ।
ਜੀ। ਹਾਂਜੀ। ਜੀ।
ਜਿਹੜਾ ਲੱਗਾ ਹੈ ਇੱਥੇ ਖਨੌਰੀ ਵਾਲਾ, ਉਹ ਖਨੌਰੀ ਵਾਲਾ ਉਹਨਾਂ ਨੇ ਲਾਇਆ ਹਰਿਆਣੇ ਵਾਲੇ ਪਾਸੇ, ਹੁਣ ਇੱਧਰ ਉਹਨਾਂ ਦੀ ਕੁਝ ਜਗ੍ਹਾ ਜਿਹੜੀ ਆ ਉਹ ਬਚਦੀ ਆ।
ਹੂੰ
ਹੁਣ ਸਾਨੂੰ ਤਾਂ ਨਹੀਂ ਸੀ ਪਤਾ ਵੀ ਇਹ ਜਿਹੜਾ ਵੀ ਏਰੀਆ ਜਿਹੜਾ ਹੈ ਬਚਿਆ ਹੈ, ਜਿਹੜਾ ਵੀ ਇਹ ਹਰਿਆਣੇ ਦਾ, ਸਾਨੂੰ ਅੱਗੇ ਨਹੀਂ ਜਾਣਾ, ਅਸੀਂ ਤਾਂ ਉਹ ਨਾਕੇ ਦੇ ਹਿਸਾਬ ਨਾਲ ਗਏ।
ਜੀ। ਹੂੰ
ਹੁਣ ਉੱਥੇ ਜਿਹੜਾ ਸਾਡਾ ਨੁਕਸਾਨ ਹੋਇਆ, ਸਾਡੇ ਤੇ ਗੋਲੀਆਂ ਚੱਲੀਆਂ, ਸਭ ਕੁਝ ਆ, ਉਹਦੀ ਤੇ ਇਨਕੁਆਇਰੀ ਜਿਹੜੀ ਆ ਉਹ ਕਰੇਗਾ ਹਰਿਆਣਾ। ਤੇ ਜਿਹੜੀਆਂ ਪੰਜਾਬ ਦੇ ਵਿੱਚ ਗੋਲੀਆਂ ਸਾਡੇ ਤੇ ਚੱਲੀਆਂ ਨੇ, ਉਹ ਪੰਜਾਬ ਪੁਲਿਸ ਨੇ ਉਹਨਾਂ ਦੇ ਉੱਤੇ ਪਰਚੇ ਦਰਜ ਕਿਉਂ ਨਹੀਂ ਕੀਤੇ?
ਹੂੰ
ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਹੀਂ ਬਣਦੀ?
ਬਿਲਕੁਲ। ਜੀ।
ਇਹ ਸਿਰਫ ਇਹਨਾਂ ਦੇ ਜਿਹੜੇ ਨੇ ਨਾ ਹਾਥੀ ਕੇ ਦਾੰਤ ਦਿਖਾਣੇ ਕੇ ਔਰ ਖਾਣੇ ਕੇ, ਉਹਨੇ ਸਾਰੇ ਰਾਜਨੀਤਿਕ ਲੋਕ ਇੱਕ ਨੇ, ਲੋਕਾਂ ਦੇ ਪ੍ਰਤੀ ਇਹ ਪ੍ਰਤੀ ਸੁਹਿਰਦ ਨਹੀਂ ਹੈਗੇ, ਜਿਸ ਕਰਕੇ ਇਹ ਜਿਹੜਾ ਖਾਸ ਕਰਕੇ ਪੰਜਾਬ ਦਾ ਉਜਾੜਾ, ਮੈਂ ਕਹੂੰਗਾ ਕਿ ਸਿੱਖ ਕੌਮ ਦਾ ਉਜਾੜਾ ਹੋ ਰਿਹਾ, ਕਿਉਂਕਿ ਅੱਜ ਤੱਕ ਸਿੱਖਾਂ ਨੇ ਜਿਹੜੇ ਨੇ ਉਹ ਚਾਹੇ ਉਹ ਅਹਿਮਦ ਸ਼ਾਹ ਅਬਦਾਲੀ, ਮਹਿਮੂਦ ਗਜ਼ਨੀ ਆਇਆ, ਚਾਹੇ ਅੰਗਰੇਜ਼ ਆਏ, ਚਾਹੇ ਉਸ ਤੋਂ ਬਾਅਦ ਦਿੱਲੀ ਦੀ ਪਟਰਾਣੀ ਨੇ, ਮਹਿਰੂਮ ਦੇਸ਼ ਦੀ ਪ੍ਰਧਾਨ ਮੰਤਰੀ ਨੇ ਜਿਹੜਾ ਸੀ ਉਹ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਤੇ ਉਹ ਉਹਦਾ ਵੀ ਜਵਾਬ ਉਹਨਾਂ ਨੂੰ ਦਿੱਤਾ।
ਜੀ। ਜੀ ਜੀ
ਫਿਰ ਆਹ ਕਾਲੇ ਕਾਨੂੰਨ ਆਏ, ਇਹ ਇਹਦਾ ਜਿੰਨੇ ਵੀ ਮਸਲੇ ਅੱਜ ਤੱਕ ਚੁੱਕੇ ਨੇ ਉਹ ਪੰਜਾਬ ਦੇ ਲੋਕਾਂ ਨੇ ਚੁੱਕੇ ਨੇ।
ਜੀ
ਪੰਜਾਬ ਦੇ ਲੋਕ ਜਿਹੜੇ ਨੇ ਉਹ ਅਣਖ ਨਾਲ ਜਿਉਂਦੇ ਨੇ, ਉਹ ਲੋਕਾਂ ਦੇ ਹਿੱਤਾਂ ਵਾਸਤੇ ਆਪਣੀ ਜਾਨ ਦੀ ਕੁਰਬਾਨੀ ਲਾ ਦਿੰਦੇ ਨੇ।
ਹੂੰ
ਤੇ ਇਹ ਪੰਜਾਬ ਦੇ ਲੋਕਾਂ ਨੂੰ ਅਸਲ ਗੱਲ ਇਹ ਆ ਕਿ ਇਹ ਘਸਿਆਰੇ ਬਣਾ ਕੇ ਖਤਮ ਕਰਨਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਖਤਮ ਹੋ ਜਾਣ, ਕੋਈ ਨਸ਼ਈ ਹੋ ਜਾਣ, ਕੋਈ ਬਾਹਰ ਚਲ ਜਾਣ, ਬਾਕੀ ਕੋਈ ਬੋਲ ਨਾ ਸਕੇ ਤੇ ਕੇਂਦਰ ਸਰਕਾਰ ਜੋ ਵੀ ਮਸਲੇ ਲਿਆਵੇ ਉਹਦੇ ਖਿਲਾਫ ਕੋਈ ਬੋਲ ਨਾ ਸਕੇ।
ਜੀ ਜੀ ਜੀ
ਅਸਲ ਕਹਾਣੀ ਪਿੱਛੇ ਇਹ ਜੇ।
ਜੀ ਤੇ ਸਿਰਸਾ ਸਾਹਿਬ, ਇੱਕ ਜੇਕਰ ਤੁਹਾਡੇ ਕੋਲ ਜਾਣਕਾਰੀ ਹੋਵੇ, ਜਿਵੇਂ ਰੇਟ ਹੁੰਦੇ ਨੇ ਰੂਰਲ ਏਰੀਏ ਦੇ ਜ਼ਮੀਨ ਦੇ ਰੇਟ ਹੋਰ ਹੁੰਦੇ ਨੇ, ਜਿਹੜੀ ਸ਼ਹਿਰ ਦੇ ਨਾਲ ਲੱਗਦੀ ਆ ਉਹਦੇ ਹੋਰ ਹੁੰਦੇ ਨੇ, ਕੀ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ ਉਹ ਇਸ ਰੇਟ ਮੁਤਾਬਕ ਚੱਲ ਰਹੀਆਂ ਨੇ?
ਮੈਂ ਤੁਹਾਨੂੰ ਬੇਨਤੀ ਕੀਤੀ ਆ ਕਿ ਚੱਲ ਇਸੇ ਤਰ੍ਹਾਂ ਹੀ ਰਹੀਆਂ ਨੇ, ਪਰ ਭੋਲੇ ਭਾਲੇ ਲੋਕਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ।
ਹੂੰ
ਫੇਰ ਜਿਹੜੀਆਂ ਕਿਸੇ ਦੀਆਂ ਜ਼ਮੀਨਾਂ ਜਿਹੜੀ ਭਰਾਵਾਂ ਦੀ ਵੰਡ ਹੋਈ ਆ, ਇਹਨਾਂ ਨੇ ਤੇ ਇਹ ਜ਼ਮੀਨ ਨੇ ਤੇ ਲੋਕਾਂ ਦੇ ਕਤਲ ਕਰਵਾਤੇ ਨੇ, ਲੋਕਾਂ ਨੂੰ ਉਜਾੜ ਕੇ ਰੱਖਤਾ।
ਹੂੰ ਹੂੰ
ਫਿਰ ਜਿਹਦਾ ਹੱਕ ਨਹੀਂ ਸੀ ਬਣਦਾ, ਅਫਸਰਾਂ ਨੇ ਮਿਲ ਕੇ ਉਹਨਾਂ ਨੂੰ ਪੈਸੇ ਦੇ ਦਿੱਤੇ ਨੇ ਤੇ ਰੇਟ ਉਸੇ ਤਰ੍ਹਾਂ ਹੀ ਚੱਲ ਰਹੇ ਨੇ। ਰੂਰਲ ਦਾ ਅੱਡ ਆ ਤੇ ਜਿਹੜਾ ਹੈਗਾ ਤੁਹਾਡਾ ਸ਼ਹਿਰੀ ਆ ਉਹਦਾ ਅੱਡ ਆ, ਮਤਲਬ ਕਿ ਜਿਹੜੀ ਜ਼ਮੀਨ ਹੈ। ਪਰ ਇਹਨਾਂ ਨੇ ਉਹਦੀਆਂ ਕੈਟਾਗਰੀਆਂ, ਜਿਸ ਤਰ੍ਹਾਂ ਮੈਂ ਤੁਹਾਨੂੰ ਮਿਸਾਲ ਦਿੰਦਾ ਕਿ ਜਿੱਥੇ ਹੁਣ ਕੋਈ ਬਾਗ ਬਗੀਚਾ ਲੱਗਿਆ ਉਹਦੇ ਰੇਟ ਜਿਹੜੇ ਨੇ ਉਹ ਵੱਧ ਨੇ।
ਤੇ ਕਲੈਕਟ ਹੂੰ ਹੂੰ ਜੀ ਹੂੰ
ਇਹਨਾਂ ਨੇ ਕੀ ਕੀਤਾ ਵੀ ਫਰਜ਼ੀ ਬਾਗ ਬਣਾਤੇ, ਸਾਡੇ ਅੰਮ੍ਰਿਤਸਰ 'ਚ ਬਣਾਤਾ ਥੋੜੀ ਗਰਮ ਕਰਕੇ, ਤੇ ਇਹਨਾਂ ਨੇ ਉਹ ਸਾਰਾ ਰਲ ਕੇ ਤੇ ਇਹ ਇਸ ਤਰੀਕੇ ਨਾਲ ਗਰਮ ਕਰ ਲੋਕਾਂ ਦੇ ਉੱਤੇ ਜਿਹੜਾ ਲੋਕਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਸ਼ੋਸ਼ਣ ਹੋ ਰਿਹਾ ਆਰਥਿਕ ਤੌਰ ਦੇ ਉੱਤੇ।
ਹੂੰ ਜੀ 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 ਤੇ ਸਿਰਸਾ ਸਾਹਿਬ, ਜਿਹੜੇ ਕਲੈਕਟਰ ਰੇਟ ਹੁੰਦੇ ਨੇ, ਆਪਾਂ ਅਕਸਰ ਰਜਿਸਟਰੀਆਂ ਦੇਖਦੇ ਹਾਂ ਕਿ ਕਲੈਕਟਰ ਰੇਟ ਕੁਝ ਹੋਰ ਹੁੰਦਾ ਹੈ ਤੇ ਜਿਹੜੀ ਰਜਿਸਟਰੀ ਆ ਉਹ ਹੋਰ ਹੁੰਦੀ ਹੈ, ਉਹ ਵੀ ਇਸੇ ਟੈਕਨੀਕ ਦੇ ਨਾਲ ਹੋ ਰਹੀ ਹੈ ਜਾਂ ਫਿਰ ਜਿਹੜੇ ਰੇਟ ਸਿੱਧੇ ਮਿਲ ਰਹੇ ਨੇ?
ਹਾਂ ਦੇਖੋ, ਇਹਦੇ ਵਿੱਚ ਵੀ ਬਹੁਤ ਵੱਡਾ ਅੰਤਰ ਹੈ।
ਹੂੰ
ਹੁਣ ਜਿਸ ਤਰ੍ਹਾਂ ਕਲੈਕਟਰ ਰੇਟ ਆ, ਮੰਨ ਲਓ ਮੈਂ ਤੁਹਾਨੂੰ ਹੁਣ ਦੱਸਦਾ ਕਿ ਮੇਰੀ ਜ਼ਮੀਨ ਦਾ ਰੇਟ ਕਲੈਕਟਰ ਰੇਟ ਜਿਹੜਾ ਹੈ ਉਹ ਹੈਗਾ ਛੇ ਲੱਖ ਪਰ ਏਕੜ ਦਾ,
ਹੂੰ ਜੀ ਜੀ
ਤੇ ਉੱਥੇ ਜਿਹੜੀ ਬਾਜ਼ਾਰੀ ਕੀਮਤ ਆ, ਮਾਰਕੀਟ ਰੇਟ ਹੈ ਜਿਹੜਾ, ਉਹ ਉੱਥੇ ਚੌਵੀ ਲੱਖ ਹੈ।
ਹੂੰ ਹੂੰ ਜੀ
ਅਸਲ ਇਹ ਗੱਲ ਇਹ ਆ ਕਿ ਇਹਨਾਂ ਨੂੰ ਜਿਹੜਾ ਉਹ ਐਕਟ ਦੋ ਹਜ਼ਾਰ ਤੇਰਾਂ ਵਾਲਾ ਸੀ ਉਹਦੇ ਮੁਤਾਬਕ ਜ਼ਮੀਨ ਦਾ ਜਿਹੜਾ ਰੇਟ ਆ ਮਾਰਕੀਟ ਰੇਟ ਦੇ ਤੋਂ ਜਿਹੜਾ ਉਹ ਚਾਰ ਗੁਣਾ ਜਿਹੜਾ ਉਹ ਬਣਦਾ, ਲੇਕਿਨ ਇਹ ਕਲੈਕਟਰ ਰੇਟ ਨੂੰ ਲੈਂਦੇ ਨੇ।
ਜੀ
ਇਹਦੇ ਵਿੱਚ ਵੀ ਬੜੀ ਵੱਡੀ ਜਿਹੜੀ ਆ ਉਹ ਸਾਡੀ ਲੁੱਟ ਹੋ ਰਹੀ ਆ।
ਹੂੰ ਜੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ ਤਾਂ ਤੁਹਾਡੇ ਵੱਲੋਂ, ਜਥੇਬੰਦੀਆਂ ਵੱਲੋਂ ਕੀ ਕਦਮ ਚੁੱਕਿਆ ਜਾ ਸਕਦਾ ਹੈ?
ਹਾਂਜੀ, ਦੇਖੋ, ਅਸੀਂ ਤੇ ਅੱਗੇ ਵੀ ਲੋਕਾਂ ਦੇ ਹਿੱਤਾਂ ਦੀ ਜਿਹੜੀ ਲੜਾਈ ਆ ਜਿਹੜੀ ਆ ਉਹ ਲੜ ਰਹੇ ਹਾਂ, ਔਰ ਬਹੁਤ ਵੱਡੇ ਪੱਧਰ ਦੇ ਉੱਤੇ ਮੈਂ ਤੁਹਾਡੇ ਸਾਹਮਣੇ ਇੱਕ ਅਫਸਰ ਦਾ ਜਿਹੜਾ ਉਹ ਲਿਆ ਰਿਹਾ ਮਿਸਾਲ ਦੇ ਤੌਰ ਦੇ ਉੱਤੇ, ਉਹਦੇ ਜਿਹੜੇ ਪਰਦੇ ਆ ਉਹ ਤੁਹਾਡੇ ਸਾਹਮਣੇ ਮੈਂ ਪਾਸ ਕਰ ਰਿਹਾ ਕਿ ਕਿਸ ਤਰ੍ਹਾਂ ਲੁੱਟ ਰਹੇ ਨੇ। ਅਸੀਂ ਤਾਂ ਲੜਾਈ ਲੋਕਾਂ ਦੀ ਲੜਦੇ ਆ ਰਹੇ ਹਾਂ ਤੇ ਅੱਗੇ ਵੀ ਇਸੇ ਤਰ੍ਹਾਂ ਜਿਹੜੀ ਆ ਉਹ ਲੋਕ ਹਿੱਤਾਂ ਦੀ ਲੜਾਈ ਜਿਹੜੀ ਆ, ਕਿਸਾਨਾਂ ਦੀ ਲੜਾਈ, ਆਮ ਲੋਕਾਂ ਦੀ ਜਿਹੜੀ ਲੜਾਈ ਆ, ਜਿਹਦੇ ਨਾਲ ਵੀ ਧੱਕਾ ਹੋ ਰਿਹਾ ਇਹਨਾਂ ਭਾਰਤਮਾਲਾ ਦੇ ਪ੍ਰੋਜੈਕਟ ਦੇ ਨਾਂ ਤੇ ਜਾਂ ਹੋਰ ਤੇ, ਉਹ ਇਸੇ ਤਰ੍ਹਾਂ ਲੜਾਂਗੇ।
ਜੀ, ਮਿਹਰਬਾਨੀ ਸਿਰਸਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਧੰਨਵਾਦ ਜੀ।
ਦੱਸ ਦਈਏ ਕਿ ਇਸ ਪ੍ਰੋਜੈਕਟ ਨੂੰ ਲੈ ਕੇ ਕਿਸਾਨ ਅਤੇ ਸਰਕਾਰ ਆਮੋ ਸਾਹਮਣੇ ਨੇ। ਕੇਂਦਰ ਸਰਕਾਰ ਨੇ ਪ੍ਰੋਜੈਕਟ ਬੰਦ ਕਰਨ ਦੀ ਗੱਲ ਵੀ ਕਰ ਦਿੱਤੀ ਹੈ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਇਸ ਮਾਮਲੇ ਦੇ ਵਿੱਚ ਐਂਟਰੀ ਹੋਈ ਹੈ। ਕਿਸਾਨਾਂ ਨੇ ਕਈ ਤਰ੍ਹਾਂ ਦੀਆਂ ਧਾਂਦਲੀਆਂ ਦੇ ਇਲਜ਼ਾਮ ਵੀ ਲਗਾਉਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਮਾਮਲਾ ਉਹਨਾਂ ਦੀਆਂ ਜ਼ਮੀਨਾਂ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਜ਼ਮੀਨ ਨੂੰ ਕਿਸਾਨ ਦੀ ਮਾਂ ਕਿਹਾ ਜਾਂਦਾ ਹੈ। ਉਹ ਛੇਤੀ ਕੀਤਿਆਂ ਆਪਣੀ ਜ਼ਮੀਨ ਨਹੀਂ ਛੱਡਣਾ ਚਾਹੁੰਦੇ, ਪਰ ਮਜਬੂਰੀ ਦੇ ਵਿੱਚ ਜੇਕਰ ਉਹਨਾਂ ਨੂੰ ਜ਼ਮੀਨ ਛੱਡਣੀ ਪੈਂਦੀ ਹੈ ਤਾਂ ਉਹਦਾ ਸਹੀ ਮੁੱਲ ਮੰਗ ਰਹੇ ਨੇ। ਇਸੇ ਦੇ ਉੱਤੇ ਹੀ ਰੇੜਕਾ ਬਰਕਰਾਰ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।